ਹਾਂਜੀ ਗੁਰਮਨ ਬੇਟਾ, ਤੁਸੀਂ ਸਕੂਲ ਕਿਉਂ ਨਹੀਂ ਆਏ ਸੀਗੇ?
ਬੁਖਾਰ ਸੀ।
ਬੁਖਾਰ ਸੀਗਾ? ਕਿਹਨੂੰ ਸੀ ਬੁਖਾਰ?
ਮੈਨੂੰ।
ਤੁਹਾਨੂੰ ਸੀ। ਹੁਣ ਠੀਕ ਹੋ ਫਿਰ?
ਹਾਂਜੀ।
ਕਿਵੇਂ ਠੀਕ ਹੋਇਆ ਫਿਰ ਬੁਖਾਰ?
ਬਾਈ ਪੀ ਕੇ।
ਉੱਚੀ ਬੋਲ ਕੇ ਦੱਸੋ।
ਬਾਈ ਪੀ ਕੇ।
ਬਾਈ ਪੀ ਕੇ। ਬਾਈ ਨਹੀਂ ਹੁੰਦਾ, ਦਵਾਈ ਹੁੰਦਾ। ਠੀਕ ਹੈ, ਕੀ ਹੁੰਦਾ ਹੈ?
ਦਬਾਈ।
ਦਵਾਈ, ਹਾਂ। ਅੱਛਾ, ਦਵਾਈ ਮਿੱਠੀ ਸੀ ਕਿ ਕੌੜੀ?
ਕੌੜੀ।
ਕੌੜੀ ਸੀਗੀ। ਫਿਰ ਤੁਸੀਂ ਉਹਨੂੰ ਪੀ ਲੈਂਦੇ ਸੀ? ਕਿਵੇਂ ਪੀਂਦੇ ਸੀ? ਐਂ ਕਰਕੇ ਪਾਣੀ ਨਾਲ, ਹੈ ਨਾ? ਫਿਰ ਐਂ ਹੀ ਹੁੰਦਾ, ਜਦੋਂ ਤੁਹਾਨੂੰ ਬੁਖਾਰ ਹੋਇਆ ਕਰੇ ਨਾ, ਤੁਸੀਂ ਦਵਾਈ ਪੀ ਲਿਆ ਕਰੋ, ਫਿਰ ਬੁਖਾਰ ਭੱਜ ਜਾਂਦਾ ਹੁੰਦਾ, ਠੀਕ ਹੈ? ਅਤੇ ਨਾ ਨਾਲੇ ਸਕੂਲ ਐਵੇਂ ਡੇਲੀ ਕੈਪ ਵੀਅਰ ਕਰਕੇ ਅਤੇ ਜਰਸੀ ਪਾ ਕੇ ਆਉਣੀ ਹੈ, ਫਿਰ ਠੰਡ ਨਹੀਂ ਲੱਗੂਗੀ ਤੁਹਾਨੂੰ। ਓਕੇ?
ਠੀਕ।
ਓਕੇ।
ਠੀਕ ਹੈ।
ਅੱਛਾ, ਘਰੇ ਕੀ ਕੀਤਾ ਫਿਰ ਇੰਨੇ ਦਿਨ?
ਮਜ਼ਾ।
ਮਜ਼ਾ ਕੀਤਾ ਸੀ? ਬੁਖਾਰ ਵਿੱਚ ਵੀ ਮਜ਼ਾ ਕੀਤਾ ਸੀ? ਕਿਹਦੇ ਨਾਲ ਮਜ਼ਾ ਕੀਤਾ ਸੀ?
ਮੈਂ।
ਅੱਛਾ, ਆਪਣੇ ਆਪ ਨਾਲ ਹੀ। ਕਿਹਦੇ ਨਾਲ ਖੇਡੇ ਸੀ ਤੁਸੀਂ?
ਮੈਂ ਕੱਲੀ।
ਹੂੰ। ਕੱਲ ਕਾਊਂਟਿੰਗ ਸੁਣਾਓ 1 ਤੋਂ 10 ਤੱਕ, ਉੱਚੀ ਬੋਲ ਕੇ।
1, 2, 3, 4, 5, 6, 7, 8, 9, 10।
Very good. Gurman LKG 'ਚ ਹੈ, ਪਰ ਗੁਰਮਨ ਨੂੰ ਕਾਊਂਟਿੰਗ ਆ ਗਈ ਹੈ ਨਾ 1 ਟੂ 10 ਤੱਕ, ਹੈ ਨਾ? ਹੁਣ ਫਟਾਫਟ ਗੁਰਮਨ ਵੱਡੀ ਹੋ ਜੂ, ਫਿਰ ਉਹਨੂੰ UKG 'ਚ ਕਰ ਦਾਂਗੇ, ਠੀਕ ਹੈ? ਚਲੋ।
LKG ਚ।
ਨਹੀਂ, LKG 'ਚ ਤਾਂ ਤੁਸੀਂ ਹੁਣ ਹੈਗੇ ਹੋ, ਹੁਣ ਤੁਹਾਨੂੰ ਅੱਗੋਂ UKG 'ਚ ਕਰ ਦਾਂਗੇ, ਉਹ ਬਿਗ ਕਲਾਸ ਹੈ।
ਨਰਸਰੀ ਚ।
ਹੈਂ?
ਨਰਸਰੀ।
ਨਰਸਰੀ 'ਚ ਨਹੀਂ ਕਰਦੇ, ਨਰਸਰੀ 'ਚ ਤੁਸੀਂ ਪਹਿਲਾਂ ਹੋ ਗਏ, ਹੁਣ ਤੁਸੀਂ LKG ਵਿੱਚੋਂ, ਫਿਰ LKG ਤੋਂ ਬਾਅਦ UKG ਹੁੰਦੀ ਹੈ, ਠੀਕ ਹੈ?
ਸਾਰਾ ਕੰਮ ਕਰਤਾ।
ਹਾਂ, ਹੁਣ ਤੁਸੀਂ 11 ਟੂ 20 ਸਿੱਖ ਰਹੇ ਹੋ। 11 ਪਾਈ ਪਾਈ?
ਬਾਈ।
ਵੈਰੀ ਗੁੱਡ, ਬਹੁਤ ਸੋਹਣਾ ਪਾ ਰਹੀ ਹੈ ਗੁਰਮਨ 11। Very good. ਨਾਲ 1 ਵੀ ਪਾਓ। ਹਾਂ, ਡਬਲ 1 ਪਾਤਾ ਤਾਂ ਕੀ ਬਣ ਗਿਆ?
ਆਓ।
11। ਕੀ ਬਣ ਗਿਆ?
7।
ਉਰੇ ਬੋਲੋ, 7 ਨਹੀਂ, 11। ਉਰੇ ਵੀ ਪਾਓ ਬੇਟਾ 1 ਇੱਕ ਹੋਰ। ਚਲੋ ਪਾਓ।
ਇੱਥੇ।
ਨਾ, ਉਰੇ ਨਾਲ ਨਾਲ ਨਾਲ।
ਇੱਥੇ।
ਹਾਂ, ਵੈਰੀ ਗੁੱਡ। ਇਹ ਕੀ ਬਣ ਗਿਆ ਬੋਲੋ? 11।
11।
11।
11।
ਚਲੋ ਥੰਬਸ ਅਪ ਦੋ ਹੁਣ, ਥੰਬਸ ਅਪ ਦੋ ਫਟਾਫਟ, ਐਦਾਂ ਕਰਕੇ। ਸੋਹਣਾ ਮਨ ਹੈ।
Very very good.
Very good. ਤੁਸੀਂ ਆਪਣੇ ਆਪ ਨੂੰ ਵੈਰੀ ਗੁੱਡ ਦੇ ਰਹੇ ਹੋ, ਹੈ ਨਾ?